ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਬਲੌਗ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਮਿਨੀ ਰੈਪਿਡਸ ਦੇ ਡੈਮ ਤੇ। ਇਹ ਡੈਮ ਆ ਜੀ, ਕਾਫੀ ਦੂਰ ਦੂਰ ਤੱਕ ਪਾਣੀ ਸਟੋਰ ਕੀਤਾ ਹੋਇਆ ਇਹਨਾਂ ਨੇ। ਆ ਦੇਖੋ, ਹਾਂਜੀ, ਇਧਰਲੀ ਸਾਈਡ ਪਾਣੀ ਛੱਡਿਆ ਹੋਇਆ, ਜਿਸ ਤਰ੍ਹਾਂ ਆਪਣੇ ਭਾਖੜਾ ਨੰਗਲ ਤੋਂ ਨਹੀਂ ਛੱਡਿਆ ਹੁੰਦਾ, ਆ ਉਹੀ ਚੀਜ਼ ਆ। ਇੱਧਰ ਸਟੋਰ ਕੀਤਾ ਤੇ ਇਧਰਲੀ ਸਾਈਡ ਤੇ ਛੱਡਿਆ ਹੋਇਆ। ਆ ਦੇਖੋ, ਕਾਫੀ ਦੂਰ ਦੂਰ ਤੱਕ ਪਾਣੀ ਦੀ ਸਪੀਡ ਵੀ ਕਾਫੀ ਆ। ਬਹੁਤ ਲੋਕੀ ਸੈਲਾਨੀ ਵੀਕਐਂਡ ਤੇ ਬਹੁਤ ਆਉਂਦੇ ਆ ਇੱਥੇ ਦੇਖਣ ਵਾਸਤੇ। ਹੈਲੋ, ਕਾਫੀ ਰਸ਼ ਆ ਇੱਥੇ। ਇੱਥੇ ਮੱਛੀ ਫੜਨ ਦਾ ਉਹਨਾਂ ਨੇ ਮਨਾ ਕੀਤਾ ਕਿ ਇੱਥੇ ਫਿਸ਼ ਨਹੀਂ ਫੜ ਸਕਦੇ, ਕੁੰਡੀਆਂ ਨਹੀਂ ਲਾਉਂਦੇ ਇੱਥੇ। ਉਹ ਦੂਰ ਕੋਈ ਬੋਟ ਵਿੱਚ ਵੀ ਘੁੰਮ ਰਿਹਾ, ਪਤਾ ਨਹੀਂ ਹੁਣ ਇਹਦੇ ਬਾਰੇ ਮੈਂ ਕਹਿ ਨਹੀਂ ਸਕਦਾ। ਤੇ ਸ਼ਾਇਦ ਉਧਰ ਬੋਟਿੰਗ ਕਲੱਬ ਹੈਗਾ, ਦੇਖਦੇ ਆਂ ਫਿਰ ਉਧਰ ਜਾ ਕੇ ਵੀ। ਇੱਕ ਉਸ ਮੇਨ ਦੇ ਵਿੱਚੋਂ ਹੀ ਥੋੜਾ ਪਾਣੀ ਇੱਧਰ ਛੱਡਿਆ ਹੋਇਆ। ਇੱਥੇ ਤੁਸੀਂ ਫਿਸ਼ਿੰਗ ਕਰ ਸਕਦੇ ਆ। ਕਾਫੀ ਲੋਕ ਇੱਥੇ ਕੁੰਡੀਆਂ ਲਾ ਕੇ ਬੈਠੇ ਆ, ਕਹਿੰਦੇ ਵੀ ਵੀਕਐਂਡ ਤੇ ਹੁੰਦਾ ਇਹੋ। ਆ ਦੇਖੋ, ਇਦਾਂ ਦੂਰ ਦੇਖੋ ਤੁਸੀਂ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਲਦਾ। ਉਹ ਫਿਸ਼ਿੰਗ ਕਰਦੇ ਆ ਬੰਦੇ, ਪਰਮਿਟ ਲੈਣਾ ਪੈਂਦਾ ਕਹਿੰਦੇ ਫਿਸ਼ਿੰਗ ਵਾਸਤੇ। ਉਹ ਕਾਫੀ ਦੂਰ ਵੀ ਸਾਈਡਾਂ ਦੇ ਉੱਤੇ ਕੁੰਡੀਆਂ ਲਾ ਕੇ ਬੈਠੇ ਲੋਕ। ਇੱਥੇ ਮੈਂ ਇੱਕ ਦੋ ਦਰਸ਼ਕਾਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਵੀਕਐਂਡ ਦੇ ਉੱਤੇ ਇੱਥੇ ਫਿਸ਼ਿੰਗ ਕਰਨ ਆਉਂਦੇ ਆ ਸ਼ਨੀਵਾਰ ਜਾਂ ਐਤਵਾਰ ਲੋਕ।
ਇਹ ਉਹਦਾ ਪਾਰਕ ਹੈਗਾ ਜੀ। ਤੇ ਐਂਟਰੀ ਦੇ ਉੱਤੇ ਇਹਦੀ ਐਂਟਰੀ ਫੀਸ ਵੀ ਰੱਖੀ ਉਹਨਾਂ ਨੇ। ਗੱਡੀ ਲੈ ਕੇ ਜੇ ਤੁਸੀਂ ਆਓਗੇ, ਸੱਤ ਡਾਲਰ ਲੈਂਦੇ ਆ ਇੱਕ ਦਿਨ ਦੇ। ਬੇਸ਼ੱਕ ਤੁਸੀਂ ਘੰਟਾ ਠਹਿਰੋ ਤੇ ਸੱਤ ਡਾਲਰ ਲੈਣੇ ਉਹਨਾਂ ਨੇ। ਇੱਥੇ ਲੋਕੀ ਆ ਕੇ ਬੈਠਦੇ ਆ। ਇਹ ਪਾਰਕ ਆ ਉਹਦਾ। ਇਹ ਸਾਡਾ ਰੋਹਿਤ। ਹਾਂਜੀ, ਇੱਥੇ ਵੀ ਫਿਸ਼ਿੰਗ ਕਰਦੇ ਆ ਲੋਕ। ਆ ਦੇਖੋ, ਕਾਫੀ ਨਜ਼ਾਰੇ ਲੈਂਦੇ ਗੋਰੇ। ਉਹ ਦੂਸਰੀ ਸਾਈਡ ਵੀ ਦੇਖੋ, ਉੱਧਰ ਵੀ ਇੱਧਰ ਕੁੰਡੀਆਂ ਲਾ ਕੇ ਬੈਠੇ ਆ। ਇੱਕ ਮੈਂ ਤੁਹਾਨੂੰ ਦੱਸ ਦਵਾਂ, ਉਹ ਜਿਹੜਾ ਜਿੱਥੇ ਪਾਣੀ ਡੈਮ 'ਚ ਬੰਨਿਆ ਹੋਇਆ ਨਾ, ਉੱਥੇ ਨਹੀਂ ਫਿਸ਼ਿੰਗ ਕਰਦੇ, ਉੱਥੇ ਕਰ ਨਹੀਂ ਸਕਦੇ, ਬੋਰਡ ਲੱਗਾ ਸੀ। ਇੱਥੇ ਆਪਾਂ ਫਿਸ਼ਿੰਗ ਕਰ ਸਕਦੇ ਹਾਂ। ਕਾਫੀ ਲੋਕ ਫਿਸ਼ਿੰਗ ਕਰਦੇ, ਕੁੰਡੀਆਂ ਲਾ ਲਾ ਕੇ ਬੈਠੇ। ਗਡੋਆ ਕਹਿੰਦੇ ਇੱਥੇ ਮਿਲ ਜਾਂਦਾ, ਗਡੋਆ ਲਾ ਕੇ ਇਹ ਫਿਰ ਫਿਸ਼ ਫੜਦੇ ਇੱਥੋਂ।
ਓਪਨ ਗੇਟ ਖੋਲ੍ਹਣਾ ਹੋਣਾ। ਗੇਟ ਹੋਊਗਾ ਫਿਰ।
ਆਹ ਦੋਸਤੋ, ਕੋਈ ਪੁਰਾਣਾ ਸਿਸਟਮ ਆ ਪਿਆ ਇਹਨਾਂ ਦਾ। ਇਹਦੇ ਬਾਰੇ ਕੋਈ ਐਡੀ ਆਪਾਂ ਨੂੰ ਜਾਣਕਾਰੀ ਨਹੀਂ ਮਿਲ ਸਕੀ। ਹੋ ਸਕਦਾ ਪੁਰਾਣੇ ਵੇਲਿਆਂ ਦਾ ਕੁਛ ਡੈਮ ਨੂੰ ਬੰਦ ਕਰਨ ਦਾ ਸਿਸਟਮ ਹੋਵੇ। ਠੀਕ ਆ ਦੋਸਤੋ, ਅਗਲੇ ਵਲੌਗ 'ਚ ਤੁਹਾਨੂੰ ਫੇਰ ਮਿਲਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।